ਜਿੱਦਾਂ ਘਰ ਦੇ ਵਿੱਚ ਸਾਰੇ ਮੈਂਬਰ ਜ਼ਰੂਰੀ ਹੈ, ਇਸੇ ਤਰ੍ਹਾਂ ਦਿਸ਼ਾਵਾਂ ਸਾਰੀਆਂ ਹੀ ਚੰਗੀਆਂ ਹੈਗੀਆਂ। ਦਿਸ਼ਾ ਉਦੋਂ ਸਾਨੂੰ ਪ੍ਰਭਾਵਿਤ ਕਰਦੀ ਹੈ ਜਦੋਂ ਅਸੀਂ ਫਾਲਤੂ ਦਾ ਸਮਾਨ ਘਰ ਦੇ ਵਿੱਚ ਕਿਸੇ ਕੋਨੇ ਦੇ ਵਿੱਚ ਭਰ ਭਰ ਕੇ ਰੱਖੀ ਜਾਂਦਾ, ਜਿਹਨੂੰ ਅਸੀਂ ਸਾਲ 2 ਸਾਲ ਦੇਖਦੇ ਵੀ ਨਹੀਂ, ਤੇ ਉਹ ਕੋਨਾ ਇੱਕ ਤਰ੍ਹਾਂ ਨਾਲ ਨੈਗੇਟਿਵਿਟੀ ਦੇਣ ਲੱਗ ਪੈਂਦਾ। ਜਿਸ ਤਰ੍ਹਾਂ ਕਈ ਕੱਪੜੇ ਅਸੀਂ ਢੇਰੋ ਢੇਰ ਜਮ੍ਹਾਂ ਕਰੀ ਜਾਂਦੇ, ਕਰੀ ਜਾਂਦੇ ਹਾਂ, ਉਹਨੂੰ ਸਾਲ 2 ਸਾਲ ਪਾਉਂਦੇ ਹੀ ਨਹੀਂ ਹੈ, ਤੇ ਉਹਨਾਂ ਦੇ ਵਿੱਚ ਗੰਦੀ ਜਿਹੀ ਸਮੈਲ ਆਉਣ ਲੱਗ ਪੈਂਦੀ ਆ। ਤੇ ਉਹ ਵੀ ਸਫਾਈ ਮੰਗਦੇ ਆ। ਇਸੇ ਤਰ੍ਹਾਂ ਹੀ ਘਰ ਦੇ ਵਿੱਚ ਜੇਕਰ ਤੁਸੀਂ ਕਲਚਰ ਇਕੱਠਾ ਨਾ ਕਰੋ, ਘਰ ਦੇ ਵਿੱਚ ਫਾਲਤੂ ਦਾ ਸਮਾਨ ਨਾ ਭਰੋ, ਤਾਂ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਏਗੀ ਤੇ ਦਿਸ਼ਾਵਾਂ ਵੀ ਤੁਹਾਡੀਆਂ ਠੀਕ ਰਹਿਣਗੀਆਂ। ਤੇ ਬਾਕੀ ਰਹੇ ਕਮਰੇ, ਕਮਰੇ ਤਾਂ ਹਰ ਇੱਕ ਦਿਸ਼ਾ ਦੇ ਵਿੱਚ ਠੀਕ ਹੈ, ਬਾਕੀ ਸਮਾਨ ਰੱਖਣ ਦੀ ਗੱਲ ਹੁੰਦੀ ਆ। ਕਈ ਲੋਕ ਅੱਜ ਕੱਲ੍ਹ ਮਤਲਬ ਵਾਸਤੂ ਦੇ ਨਾਂ ਤੇ ਤੋੜਾ ਤੜਾਈ ਕਰਾ ਰਹੇ, ਜਦ ਕਿ ਜਿਹੜੀ ਕਿ ਠੀਕ ਨਹੀਂ ਹੈ। ਵੀ ਠੀਕ ਹੈ, ਅਸੀਂ ਉਹ ਥਾਂ ਤੋਂ ਕੋਈ ਸਮਾਨ ਇੱਧਰੋਂ ਚੱਕ ਕੇ ਉੱਧਰ ਰੱਖ ਦਿਓ, ਜਿਹਦੇ ਨਾਲ ਤੁਹਾਡੀ ਬੈਟਰਮੈਂਟ ਹੋ ਜਾਵੇ। ਉਹੋ ਜਿਹੇ ਸੌਖੇ ਜਿਹੇ ਉਪਾਅ ਕਰਨੇ ਚਾਹੀਦੇ, ਨਾ ਕਿ ਤੋੜਾ ਤੜਾਈ ਕਰਾਉਣੀ ਚਾਹੀਦੀ।
ਜੀ।